ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਹੁਣ ਇਲਾਕੇ ਦੇ ਵਿੱਚ ਵਿਦਿਆਰਥਣਾਂ ਤੇ ਔਰਤਾਂ ਦੀ ਸੁਰੱਖਿਆ ਦੇ ਲਈ ਪੁਲਿਸ ਨੇ ਸ਼ੀਸ ਕੌਡ ਮਹਿੰਮ ਸ਼ੁਰੂ ਕਰ ਦਿੱਤੀ ਹੈ ਜਿਸ ਤਹਿਤ ਸਕੂਲਾਂ ਕਾਲਜਾਂ ਤੇ ਮੁਹੱਲਿਆਂ ਦੇ ਵਿੱਚ ਮਹਿਲਾ ਪੁਲਿਸ ਕਰਮਚਾਰੀ ਆਪਣੇ ਵਿਸ਼ੇਸ਼ ਵਾਹਨਾਂ ਰਾਹੀਂ ਗਸ਼ਤ ਕਰਨਗੇ ਅਤੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣਗੇ ਅੱਜ ਮਾਚੀ ਵਾਲਾ ਸਾਬ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਵੀ ਮਹਿਲਾ ਪੁਲਿਸ ਕਰਮਚਾਰੀ ਰਾਜਕੌਰ ਤੇ ਪੂਜਾ ਰਾਣੀ ਆਪਣੇ ਵਿਸ਼ੇਸ਼ ਵਾਹਨ ਦੇ ਨਾਲ ਤਨਾਤ ਦਿਖਾਈ ਦਿੱਤੇ ਅਤੇ ਉਨ੍ਹਾਂ ਕਿਹਾ ਕਿ ਉਨ੍ਹਾਂ ਦੇ ਵੱਲੋਂ ਅਨਾਉਂਸਮੈਂਟ ਕਰਕੇ ਗੇੜੀਆਂ ਮਾਰਨ ਵਾਲੇ ਨੌਜਵਾਨਾਂ ਦੇ ਪ੍ਰਤੀ ਹੁਟਰ ਵਜਾ ਕੇ ਮੁਸ਼ਤੇਦੀ ਵਰਤੀ ਜਾ ਰਹੀ ਹੈ ਮਹਿਲਾ ਪੁਲਿਸ ਕਰਮਚਾਰੀ ਰਾਜਕੌਰ ਤੇ ਪੂਜਾ ਰਾਣੀ ਨੇ ਕਿਹਾ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਜੋਤੀ ਜਾਦਵ ਦੇ ਨਿਰਦੇਸ਼ਾਂ ਤੇ ਕੋਹ ਸਕੂਲਾਂ ਕਾਲਜਾਂ ਦੇ ਬਾਹਰ ਗਸ਼ਤ ਕਰਦੇ ਹਨ ਤੇ ਕਿਸੇ ਵੀ ਵਿਦਿਆਰਥਣ ਦੇ ਨਾਲ ਛੇੜਛਾੜ ਕਰਨ ਤੇ ਦਿੱਤੀਸ਼ਕਰ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ ਹੁਣਾ ਕਿਹਾ ਕਿ ਪੁਲਿਸ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਨਿਰਦੇਸ਼ਨ ਕਿ ਵਿਦਿਆਰਥਣਾ ਅਤੇ ਔਰਤਾਂ ਦੀ ਪੂਰੀ ਤਰ੍ਹਾਂ ਸੁਰੱਖਿਆ ਕੀਤੀ ਜਾਵੇ ਇਸ ਤੋਂ ਇਲਾਵਾ ਔਰਤਾਂ ਨੂੰ ਆਪਣੀ ਸ਼ਿਕਾਇਤ ਦਰਜ ਕਰਵਾਉਣ ਲਈ ਥਾਣਿਆਂ ਵਿੱਚ ਆਉਣ ਦੀ ਕੋਈ ਜ਼ਰੂਰਤ ਨਹੀਂ ਸਗੋਂ ਨੇੜੇ ਹੀ ਖੁੱਲੇ ਸਾਂਝ ਕੇਂਦਰ ਜਿੱਥੇ ਮਹਿਲਾ ਮਿੱਤਰ ਡੈਸਕ ਖੋਲਿਆ ਗਿਆ ਹੈ ਉੱਥੇ ਆ ਕੇ ਆਪਣੀ ਸ਼ਿਕਾਇਤ ਦਰਜ ਕਰਵਾਉਣ ਤਾ ਜੋ ਉਸ ਨੂੰ ਇਨਸਾਫ ਦਿੱਤਾ ਜਾ ਸਕੇ। ਲੇਡ ਕੌਂਸਲ ਪੂਜਾ ਤਾਂ ਇਹ ਸਭ ਤੋਂ ਪਹਿਲਾਂ ਹੂਟਰ ਹੈ, ਲਾਈਟਸ ਨਹੀਂ ਤੇ ਮਾਈਕ ਦੀ ਸਹੂਲਤ ਦਿੱਤੀ ਗਈ ਹੈ। ਕਿਸ ਕੰਮ ਲਈ ਕੀ ਫਰਕ ਪੈਣਾ ਤੁਹਾਡੇ ਸਕੂਲੀਅਮ ਲਈ ਇਹ ਸਾਨੂੰ ਮੇਨ ਮਕਸਦ ਤਾਂ ਇਹੀ ਹੈ ਕਿ ਜਿਵੇਂ ਕਿ ਲੇਡ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ ਉਸ ਮਕਸਦ ਦੇ ਲਈ ਸਾਨੂੰ ਇਹ ਸਕੂਲੀਅਮ ਦਿੱਤੀਆਂ ਗਈਆਂ ਨੇ। ਕਿ ਸਾਦਾ ਅਸੀਂ ਸ਼ੁਰੂ ਦੇ ਮੁਤਾਬਿਕ ਮਾਛਾੜਾ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਆ ਤੇ ਉੱਥੇ ਖੜ ਕੇ ਆਪ ਰੀ ਲੇਡੀਆਂ ਐ ਲੜਕੀਆਂ ਐ ਕਿਉਂਕਿ ਅਗਰ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹ ਸਾਨੂੰ ਦੱਸਦੀਆਂ ਵੀ ਨਹੀਂ ਜੇ ਆਸ-ਪਾਸ ਕੋਈ ਲੜਕਾ ਆਂਦਾ ਹੈ ਜਾਂ ਉਹਨਾਂ ਨਾਲ ਛੇੜਛਾੜ ਕਰਦਾ ਹੈ ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਵਾਸਤੇ ਇੱਥੇ ਖੜ੍ਹੇ ਹਾਂ ਠੀਕ ਹੈ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਕੀ ਕਰਦੇ ਹਾਂ ਅਗਰ ਕਿਸੇ ਨੂੰ ਸਮੱਸਿਆ ਆਂਦੀ ਹੈ ਅਸੀਂ ਉਸੇ ਟਾਈਮ ਵੀ ਹੱਲ ਕਰਦੇ ਹਾਂ ਜੇ ਨਾ ਹੋ ਸਕੇ ਤਾਂ ਉਹਨਾਂ ਤੋਂ ਅਸੀਂ ਰਿਟਰਨ ਦੇ ਵਿੱਚ ਕੰਪਲੇਂਟ ਲੈਂਦੇ ਹਾਂ ਤੇ ਉਹਨਾਂ ਨੂੰ ਦੱਸ ਦਿਆਂ ਅੱਜ ਤੁਸੀਂ ਸਾਡੇ ਦਫ਼ਤਰ ਆਓ ਸਾਡਾ ਦਫ਼ਤਰ ਹੈ ਸਾਂਝ ਕੇਂਦਰ ਕਿ ਤੁਸੀਂ ਸਾਡੇ ਕੋਲ ਆਓ ਅਸੀਂ ਇੱਥੇ ਸਵੇਰੇ 9 ਤੋਂ ਲੈ ਕੇ 6 ਵਜੇ ਤੱਕ ਅਸੀਂ ਇੱਥੇ ਹੁੰਦੇ ਆ ਉਹਨਾਂ ਦਾ ਅਸੀਂ ਕੰਪਲੀਟ ਲੈ ਕੇ ਉਹਨਾਂ ਦਾ ਹੱਲ ਕਰਦੇ ਆਂ ਇਸ ਤੋਂ ਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਜਾਂ ਕੋਈ ਤੁਹਾਨੂੰ ਸ਼ਡਿਊਲ ਵੀ ਆਉਂਦਾ ਸਕੂਲਾਂ ਦਾ ਜਾਂ ਆਪਣੇ ਹਿਸਾਬ ਨਾਲ ਚੱਲਦੇ ਜਾਂ ਕਿਹੜੇ ਕਿਹੜੇ ਸਕੂਲ 'ਚ ਜਾਣਾ ਨਹੀਂ ਜੀ ਸਾਨੂੰ ਸ਼ਡਿਊਲ ਆਉਂਦਾ ਹੈ ਜੀ ਸਾਡੇ ਜਿਹੜੇ ਮੈਡਮ ਨੇ ਇਨਚਾਰਜ ਡਿੰਪਲ ਮੈਡਮ ਉਹਨਾਂ ਵੱਲੋਂ ਸਾਨੂੰ ਡੇਲੀ ਦਾ ਡੇਲੀ ਰੁਟੀਨ ਆਉਂਦਾ ਹੈ ਉਹਦੇ ਸ਼ਡਿਊਲ ਆਉਂਦਾ ਹੈ ਸ਼ਡਿਊਲ ਦੇ ਮੁਤਾਬਿਕ ਹੀ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਅ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਇਸ ਤੋਂ ਇਲਾਵਾ ਅਸੀਂ ਸਕੂਲ ਮਤਲਬ ਕਿ ਜਿਹੜਾ ਮੱਛਵਾੜਾ ਸਾਹਿਬ ਦਾ ਏਰੀਆ ਪੈਂਦਾ ਸਾਰਾ ਗਲੀਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਅੱਛਾ ਜੀ ਇਹ ਇਸ ਵਿੱਚ ਕੀ ਕੀ ਫੰਕਸ਼ਨ ਹੈ ਜੀ ਕੀ ਕੀ ਕਰ ਸਕਦੇ ਹੋ ਇਸ ਕੀ ਕੀ ਸੁਵਿਧਾਵਾਂ ਨੇ ਸੁਵਿਧਾਵਾਂ ਤਾਂ ਇਹਦੇ ਵਿੱਚ ਇਹੀ ਹੈ ਕਿ ਦੇਖੋ ਅਸੀਂ ਮਤਲਬ ਜਿੰਨੀ ਵੀ ਲੇਡੀਜ਼ ਦੀ ਕੰਪਲੇਂਟਸ ਨੇ ਠੀਕ ਹੈ ਉਹ ਅਸੀਂ ਡੀਲ ਕਰਦੇ ਹਾਂ ਮਾਛੋੜਾ ਸਾਹਿਬ ਜਿਹੜਾ ਸਾਡਾ ਦਫ਼ਤਰ ਹੈ ਉੱਥੇ ਬੈਠ ਕੇ ਅਸੀਂ ਇਹ ਵੀ ਡੀਲ ਕਰਦੇ ਹਾਂ ਕਿਉਂਕਿ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਸੀ ਕਿ ਥਾਣੇ ਵਿੱਚ ਜਾ ਕੇ ਆਪਣੀ ਪ੍ਰੋਬਲਮਸ ਦੱਸਣ ਦੇ ਵਿੱਚ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਸੀ ਇਸ ਕਰਕੇ ਸਰਕਾਰ ਨੇ ਹਰੇਕ ਥਾਣੇ ਦੇ ਵਿੱਚ ਮਹਿਲਾ ਮਿੱਤਰ ਖੋਲਿਆ ਹੈ ਉਹਦੇ ਅਕੋਰਡਿੰਗ ਅਸੀਂ ਸਾਡੇ ਕੋਲ ਲੇਡੀਜ਼ ਆਉਂਦੀਆਂ ਸਾਨੂੰ ਬਿਨਾ ਉਸ ਪੀਸੇ ਦੱਤੋਂ ਸਾਡੇ ਕੋਲ ਆਪਣੀ ਕੰਪਲੇਂਟਸ ਲਿਖਾਉਂਦੇ ਨੇ ਅਸੀਂ ਬਿਨਾਂ ਦੇਰੀ ਤੋਂ ਉਹਨਾਂ ਦੀ ਕੰਪਲੇਂਟ ਤੇ ਹੱਲ ਕਰਦੇ ਆ ਜੀ ਉਹਨਾਂ ਦੀ ਸਮੱਸਿਆਵਾਂ ਦਾ ਜਿਹੜਾ ਜੋ ਵੀ ਉਹਨਾਂ ਦੀ ਸਮੱਸਿਆ ਹੋਂਦੀ ਹੈ ਉਹਨਾਂ ਨੂੰ ਅਸੀਂ ਹੱਲ ਕਰਦੇ ਆ ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਫੀਡਬੈਕ ਵੀ ਲੈਂਦੇ ਆ ਕਿ ਦੱਸੋ ਤੁਸੀਂ ਤੁਹਾਨੂੰ ਜੋ ਅਸੀਂ ਤੁਹਾਡਾ ਸਮਝੌਤਾ ਕਰਾਇਆ ਜੋ ਜਾਂ ਤੁਹਾਡਾ ਰਾਜਨਾਮਾ ਕਰਾਇਆ ਉਹ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਠੀਕ ਹੋ ਜਦੋਂ ਸਾਨੂੰ ਦੱਸਦੇ ਨੇ ਆਪਣੀ ਫੀਡਬੈਕ ਦਿੰਦੇ ਨੇ ਕਿ ਹਾਂਜੀ ਮੈਡਮ ਜੀ ਅਸੀਂ ਠੀਕ ਆ ਤੇ ਸਾਨੂੰ ਫਿਰ ਖੁਸ਼ੀ ਮਹਿਸੂਸ ਹੁੰਦੀ ਹੈ ਜੇ ਜਿਹੜੇ ਮਨ ਚਲੇ ਘੁੰਮ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਸੀਂ 판ਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਵੀ ਤੁਸੀਂ ਹਰਕਤਾਂ ਕਰਦੇ ਹੋ ਉਹਨਾਂ ਤੋਂ ਬਾਹਰ ਆ ਜਾਓ ਹੁਣ ਮੈਡਮ ਨੇ ਐਸਐਸਪੀ ਮੈਮ ਨੇ ਸਾਨੂੰ ਸਪੂਟੀਆਂ ਦਿੱਤੀਆਂ ਨੇ ਇਸੇ ਕਰਕੇ ਦਿੱਤੀਆਂ ਨੇ ਠੀਕ ਹੈ ਕਿ ਤੁਸੀਂ ਜਿੰਨੀ ਵੀ ਲੜਕੀਆਂ ਦੇ ਨਾਲ ਕੋਈ ਸ਼ੇਰ ਸ਼ੜ ਹੁੰਦੀ ਹੈ ਉਹ ਘਟ ਜਾਵੇ ਜਦੋਂ ਦੇਖੋ ਅਸੀਂ ਖੜੇ ਹੁੰਦੇ ਹਾਂ ਤਾਂ ਇੱਥੇ ਕੋਈ ਨਹੀਂ ਹੁੰਦਾ ਜਦੋਂ ਅਸੀਂ ਚੱਲੇ ਜਾਂਦੇ ਹਾਂ ਉਸ ਤੋਂ ਬਾਅਦ ਇੱਥੇ ਆ ਕੇ ਰਾਊਂਡ ਲਾਉਂਦੇ ਨੇ ਸਾਨੂੰ ਪਤਾ ਲੱਗਦਾ ਹੈ ਜਿਹੜੇ ਸਿਕਿਉਰਿਟੀ ਗਾਰਡ ਉਹਨਾਂ ਨੂੰ ਪਤਾ ਲੱਗਦਾ ਕਿ ਜਦੋਂ ਤੁਸੀਂ ਆਂਦੇ ਹੋ ਮੈਮ ਉਸ ਉਹ ਡਰ ਜਾਂਦੇ ਨੇ ਫਿਰ ਹਫਤਾ 10 ਦਿਨ ਉਹ ਨਹੀਂ ਆਉਂਦੀ ਉਸ ਤੋਂ ਬਾਅਦ ਫਿਰ ਉਹ ਰਿਪੀਟ ਕਰ ਦਿੰਦੇ ਹੁਣ ਅਸੀਂ ਮਤਲਬ ਕਿ ਹਫਤੇ ਬਾਅਦ ਇੱਥੇ ਸਾਡਾ ਜਾਂ ਹਫਤੇ ਬਾਅਦ ਤੀਜੇ ਦਿਨ ਜੋ ਵੀ ਸਾਡੀ ਵਾਰੀ ਰੁਟੀਨ ਆਂਦੀ ਹੈ ਅਸੀਂ ਇੱਥੇ ਆ ਕੇ ਖੜਾਂਗੇ ਤਾਂ ਜੋ ਕੋਈ ਵੀ ਲੜਕਾ ਇੱਥੇ ਨਾ ਆ ਸਕੇ ਤੇ ਜਿੰਨੀ ਵੀ ਲੜਕੀਆਂ ਆ ਸੁਰੱਖਿਅਤ ਆਪਣੇ ਘਰ ਜਾ ਸਕਣ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਾ ਹੋਵੇ ਜਸਵੰਤ ਸਿੰਘ ਹੈ ਜੀ ਕਿੱਥੋਂ ਰਹਿਣ ਵਾਲੇ ਕਪਾ ਮਛਰ ਸਾਹਿਬ ਦੀ ਰੇਨ ਵਾਲੇ ਜੀ ਕੀ ਕਹੋਂਗੇ ਜਿਹੜਾ ਮੈਂ ਉਹ ਲੇਡੀਜ਼ ਪੋਸਟੇਬਲ ਪੜਾਇਆ ਸਕੂਲਾਂ ਦੇ ਅੱਗੇ ਤੁਸੀਂ ਬੱਚੇ ਨਹੀਂ ਲੈਣਾ ਕੁੜੀ ਨਹੀਂ ਹਾਂਜੀ ਕੁੜੀਆਂ ਨੂੰ ਲੈਣਿਆ ਨਹੀਂ ਲੱਗਦਾ ਸੀ ਛੜਨ ਨਾਲ ਫਰਕ ਪੈ ਗਿਆ ਹਾਂਜੀ ਬਹੁਤ ਜ਼ਿਆਦਾ ਫਰਕ ਪਿਆ ਮੁੰਡੇ ਤੇ ਉਹ ਗੇੜੀਆਂ ਮਾਰਦੇ ਤੇ ਲਿਛੇੜੀ ਵੀ ਬਹੁਤ ਆਂਦੇ ਜਾਂਦੇ ਤੇ ਇੱਧਰ ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ ਤੇ ਸਵੇਰ ਟਾਈਮ ਸਰ ਵੀ ਅੰਨੇ ਮੁਲਾਜ਼ਮ ਆਪਣੇ ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ ਤੇ ਮੈਡਮ ਦੀ ਡਿਊਟੀ ਲਈ ਤੇ ਸਰ ਉਹਨਾਂ ਦੇ ਨਵੀਰ ਕੋਰਚ ਕਿਤੋਂ ਦੇ ਰਹਿਣ ਵਾਲੇ ਮੱਛਵੜਾ ਸਰ ਕੀ ਲੱਗ ਰਿਹਾ ਜੀ ਤੁਹਾਨੂੰ ਵੀ ਮੈਡਮ ਕੋਰਸ ਖੜਨ ਨਾਲ ਮੇੜੀ ਪਹਿਲਾਂ ਜੋ ਪਹਿਲਾਂ ਤੇ ਹੁਣ ਨਾਲੋਂ ਕੀ ਫਰਕ ਲੱਗ ਰਿਹਾ ਨਹੀਂ ਸਰ ਉਹ ਫਰਕ ਹੈ ਜੀ ਸਰ ਕੀ ਫਰਕ ਹੈ ਜੀ ਪਹਿਲਾਂ ਬਹੁਤ ਜ਼ਿਆਦਾ ਮੁੰਡੇ ਗੇੜੇ ਮਾਰਦੇ ਸੀਗੇ ਜੀ ਹਾਂਜੀ ਹਾਂਜੀ ਤੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਠੀਕ ਹੈ ਜੀ ਤੁਸੀਂ ਦਿੱਲੀ ਲੈਣਾ ਉਹਨੇ ਬੱਚਿਆਂ ਨੂੰ ਹਾਂਜੀ ਪਹਿਲਾਂ ਇਦਾਂ ਪਹਿਲਾਂ ਮੁੰਡੇ ਆਉਂਦੇ ਸੀ ਦਿੱਲੀ ਜਿਉਂ ਹਾਂਜੀ ਆਉਂਦੇ ਤੇ ਜਿਹੜਾ ਹੁਣ ਫਰਕ ਹੈ ਹਾਂਜੀ